ਫਿਰ ਲੈ ਕੇ ਆਏ ਤੁਹਾਡੇ ਲਈ ਇੱਕ ਵਧੀਆ ਤੇ ਨਵਾਂ ਬਲੌਗ। ਪੱਖਾ ਚਲਾਤਾ ਤੇ ਟੀਵੀ ਲਾਤਾ।
खुशी का माहौल बन गया गाइस।
ਬਾਹਰ ਅੱਜ ਬੱਦਲ ਹੋਇਆ, ਲੱਗਦਾ ਇਦਾਂ ਮੀਂਹ ਪੈ ਜਾਣਾ ਆ।
ਔਨ ਕੈਮਰਾ ਮੇਰੀ ਬੇਇੱਜ਼ਤੀ ਸਾਰੀ ਆਫ ਕੈਮਰਾ ਹੋਈ ਸੀ।
ਪਾਉ ਭਾਜੀ ਦੀ ਤਿਆਰੀ। ਅੱਜ ਆਪਾਂ ਆ ਗਏ ਆ ਪਲਕ ਨੂੰ ਲੈ ਕੇ।
ਹਾਂਜੀ ਮਾਸਟਰ ਜੀ, ਕਿੱਦਾਂ?
ਅੱਜ ਮੈਂ ਦੇਖਿਆ ਨਹੀਂ, ਬਹੁਤ ਟੇਸਟ।
ਓਕੇ ਓਕੇ, ਮਜ਼ੇਦਾਰ।
ਬਹੁਤ ਅੱਛੀ, ਬਹੁਤ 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 ਵਧੀਆ, ਬਹੁਤ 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 ਵਧੀਆ। ਸੂਟ ਲੈ ਕੇ ਆਉਣੇ।
ਦੇਖ ਲਓ ਨੂੰਹਾਂ, ਉਹ ਨੂੰਹਾਂ ਦੇਖ ਲਓ ਜਿਹੜੇ ਆਪਣੇ ਲਈ ਲੈਂਦੇ ਆ। ਮੰਮੀ ਕਹਿੰਦੀ ਤੁਸੀਂ ਸੂਟ, ਮੇਰਾ ਦਿਲ ਕਰਦਾ ਤੁਹਾਨੂੰ ਲਿਆ ਕੇ ਦੇਣ ਨੂੰ। ਐਂਟੀ ਮਾਡਲ ਪਾਈ ਲੈਸ ਪਾ ਕੇ ਸੀ ਕੇ ਦਊਂਗੀ।
ਜਿਹੜੇ ਚੰਗੇ ਲੱਗਦੇ ਲੈ ਲਓ। ਦੇਖੋ ਸੂਟ ਹੀ ਸੂਟ।
ਹਨਾ, ਸੋਹਣਾ ਆ ਨਾ?
क्या गाना गा रही थी? आओ बच्चों तुम्हें दिखाएं। ਇਹ ਬਲੈਕ ਵਾਲਾ ਪੱਲੂ ਦਾ।
ਦਾਦੀ ਦਾ ਦੇਖਿਆ, ਤੇ ਦੋ ਲਿਆ ਕੇ ਦਿੱਤੇ ਆ।
ਯਾ ਯਾ, ਦੋ। ਅਟੈਂਸ਼ਨ, ਅਟੈਂਸ਼ਨ, ਅਟੈਂਸ਼ਨ। ਤੁਸੀਂ ਬਲੌਗ the and ਕਰੋ। ਹਾਂਜੀ, ਲਓ ਜੀ, ਟਾਈਮ ਹੋ ਗਿਆ 10 ਵੱਜ ਕੇ 5 ਮਿੰਟ। ਹਜੇ ਰਹਿੰਦੇ ਆ ਤਾਂ 10 ਮਿੰਟ, ਜੇ 10 ਕੁ ਮਿੰਟ ਰਹਿੰਦੇ ਆ। ਹਾਂਜੀ, ਆਜੋ ਬਾਹਰ ਤੁਸੀਂ, ਆਜੋ ਪਹਿਲਾਂ। ਹਾਂ, ਮੈਂ ਕਿਹਾ ਮੰਮੀ ਨਿਕਲਣ। ਚਲੋ।
ਜੀ ਸਾਰਿਆਂ ਨੂੰ ਸਵਾਗਤ ਹੈ Hp Nandra vlogs। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ।
ਚਲੋ, ਫਿਰ ਲੈ ਕੇ ਆਏ ਤੁਹਾਡੇ ਲਈ ਇੱਕ ਵਧੀਆ ਤੇ ਨਵਾਂ ਬਲੌਗ। ਕੋਸ਼ਿਸ਼ ਕਰਾਂਗੇ ਵੀ ਬਹੁਤ ਵਧੀਆ ਬਣੇ। ਤੇ ਚਲੋ।
ਵਧੀਆ ਵਲੌਗ ਹੀ ਆਣੇ ਆ ਕਿਉਂਕਿ ਵਿਸਾਖੀ ਦਾ
ਵਿਸਾਖੀ ਦਾ ਮੇਲਾ ਆ ਜਾਣਾ ਆ, ਸਾਡੇ ਇੱਥੇ ਬਹੁਤ ਭਾਰਾ ਮੇਲਾ ਲੱਗਦਾ ਆ।
ਹੋ ਗਈਆਂ ਤਿਆਰੀਆਂ।
ਤਿਆਰੀਆਂ ਸ਼ੁਰੂ ਹੋ ਗਈਆਂ ਆ। ਇੱਧਰ ਸਮਾਨ ਸਾਰਾ ਪਹੁੰਚ ਗਿਆ ਜੀ। ਪੱਖਾ ਚਲਾਤਾ ਤੇ ਟੀਵੀ ਲਾਤਾ। ਹਾਂ, ਝੂਲੇ ਲੱਗਣੇ ਸ਼ੁਰੂ ਹੋ ਗਏ ਆ।
ਕਾਫੀ ਕਿੰਨੇ ਲੱਗ ਗਏ, ਉਹ ਡਰੈਗਨ ਵੀ ਲੱਗ ਗਿਆ।
ਲੱਗ ਗਿਆ।
30 ਦੀ ਦੱਸਿਆ ਸੀ ਨਾ।
ਹਾਂ, 1 ਤਰੀਕ ਨੂੰ।
ਹੈ ਜੀ।
ਹਾਂ।
ਮੈਂ ਪਤਾ ਕਿ ਮੈਂ ਜੇ ਦੁਪਹਿਰੇ ਬਾਜ਼ਾਰ ਆਵਾਂ ਤੇ ਇਹਨੂੰ ਨਾ ਸੂਟ ਲਈ, ਕਹਿੰਦੀ ਪੱਲੂ ਦੇ ਬਰਥਡੇ ਤੇ ਮੈਨੂੰ ਸੀ ਦਊ।
ਲੈ ਦੋ, ਲੈ ਦੋ, ਆਜੋ, ਆਜੋ, ਲੈ ਦਿਓ। ਹੋਰ ਹੋਰ, ਆਜੋ, ਲੈ ਦਿਓ।
ਟਾਈਮ ਤਾਂ ਲੱਗਣਾ ਨਹੀਂ, ਕੱਢਣਾ ਪੈਣਾ ਹੈ।
ਲੈ ਲਿਓ, ਲੈ ਲਿਓ, ਆਜੋ।
ਹਨਾ?
ਹੋਰ ਹੋਰ।
ਮੈਂ ਗੁਰ ਕਿਰਪਾ ਵਾਲੇ ਦੇ।
ਹਾਂ, ਦੇਖ ਲਿਓ।
खुशी का माहौल बन गया गाइस।
ਦੁਬਾਰਾ ਇੱਧਰ ਨੂੰ ਕਰਕੇ ਬੋਲ, ਕੀ ਕਹਿੰਦੀ ਆ?
ਮਾਹੌਲ ਬਣ ਗਿਆ।
ਲਿਪ ਬਾਮ ਲਾਈ ਆ।
ਕੀ ਲਾਈ ਆ?
मैं खुशी का माहौल बन ਗਿਆ ਗਾਇਸ।
ਚਲੋ।
ਤੁਸੀਂ ਤਾਂ ਭੜਥਾ ਤਾਂ ਲੈਣਾ ਹੀ।
ਮੈਂ ਭੜਥਾ ਲਾਉਂਗਾ। ਮੰਮੀ ਨੇ ਭੜਥਾ ਨਹੀਂ ਲੈਣਾ ਹੈਗਾ, ਮੰਮੀ ਨੂੰ ਦੂਜੇ ਦਿਓ ਬੈਂਗਣ।
ਬਹੁਤ ਪਸੰਦ ਆ।
ਹੈ?
ਮੰਮੀ ਸਾਡੀ ਨੂੰ ਭੜਥਾ ਬਹੁਤ ਪਸੰਦ।
ਮੰਮੀ
ਸਾਰਾ ਰਾਤੀ ਖਤਮ ਕਰ ਦਿੱਤਾ।
ਰਾਤੀ ਦਾ ਦਾਦੀ ਨੇ ਖਤਮ ਕਰ ਦੇਣਾ ਭੜਥਾ ਸਾਰਾ। ਹਾਂ, ਚੱਲ ਰਿਮੋਟ ਚੱਕ ਕੇ ਟੀਵੀ ਲਾ ਫਿਰ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਸਵੇਰ ਦਾ ਕਰਕੇ। ਲਓ ਜੀ, ਇੱਧਰ ਬੈਂਗਣ ਤੇ ਪਰੌਂਠੀਆਂ, ਚਾਹ ਤੇ ਭੜਥਾ ਕਿੱਥੇ ਯਾਰ ਮੇਰਾ? ਆ ਪਿਆ। ਲਾ ਜੀ, ਭੜਥਾ ਵੀ ਆ ਗਿਆ ਮੇਰਾ। ਤੇ ਚਲੋ ਲੈ ਆ ਹੀ ਗਈ ਹੁਣ ਤੂੰ ਲਿਪ ਬਾਮ ਲਾਈ ਆ।
ਮੇਰਾ ਭੜਥਾ।
ਮਤਲਬ ਬੈਂਗਣਾਂ ਦਾ ਭੜਥਾ ਜਿਹੜਾ ਮੇਰੇ ਲਈ ਬਣਾਇਆ ਆ।
ਦਾ ਭੜਥਾ ਆ।
ਚਲੋ ਠੀਕ ਹੈ ਜੀ। ਹਾਂਜੀ, ਲਓ ਜੀ, ਆਪਾਂ ਆ ਗਏ ਆ ਜੀ ਸਮਾਨ ਲੈ ਕੇ। ਦੇਖੋ ਜੀ, ਇੱਧਰ ਆ ਗਏ ਪਾਉ।
ਇੱਕ ਡਾਲਡਾ ਵੀ ਲਿਆਉਣਾ।
ये किसके पाँव हैं?
ਮੈਂ ਪੁੱਛਿਆ ਸੀਗਾ, ਮੈਂ ਕਿਹਾ ਇਹ ਕਿਸਕੇ ਪਾਉ ਹੈ? ਕਹਿੰਦਾ
<laughs> ਲਓ ਜੀ, ਸਬਜੀ ਭਾਜੀ ਵਾਸਤੇ।
ਮੈਂ ਨਾ ਮੰਮੀ ਇੱਕ ਫੁੱਲ ਗੋਭੀ ਦਾ, ਪਾਈਆ ਗਾਜਰਾਂ, ਦੋ ਤਿੰਨ ਪੀਸ ਸ਼ਿਮਲਾ ਮਿਰਚ ਦੇ ਆ, ਬਸ।
ਤੇ ਬਾਹਰ ਅੱਜ ਬੱਦਲ ਹੋਇਆ, ਲੱਗਦਾ ਜਿੱਦਾਂ ਮੀਂਹ ਪੈ ਜਾਣਾ ਆ।
ਮੈਂ ਕਿਹਾ ਥੋੜੀ ਬਣਾਉਣੀ ਪਾਉ ਭਾਜੀ।
ਹੋਰ ਹਿਸਾਬ ਜੀ ਦੀ ਬਣਾਈਓ ਯਾਰ।
ਇਹ ਮੁੜ ਕੇ ਖਤਮ ਨਹੀਂ ਹੁੰਦੀ, ਖਾਣ ਵਾਲਾ ਕੋਈ ਹੈ ਨਹੀਂ।
ਮੁੜ ਕੇ ਪਈ ਰਹਿੰਦੀ ਆ, ਸਾਨੂੰ ਤਾਂ ਜ਼ਿਆਦਾ ਸਵਾਦ ਲੱਗਦੀ, ਇੱਕ ਵਾਰੀ ਖਾ ਲਈ, ਦੂਜੀ ਵਾਰੀ ਸਾਨੂੰ ਸਵਾਦ ਆਈ ਖਾਣੀ ਨਹੀਂ।
ਕਹਿੰਦੀ ਆ ਵੀ ਮੈਨੂੰ ਇੱਕ ਵੱਡਾ ਟਿਫਨ ਭਰ ਕੇ ਸਕੂਲੇ ਪਾ ਦੇ ਤੇ ਮੈਨੂੰ ਜ਼ਿਆਦਾ।
ਉਹਦੀਆਂ ਸਹੇਲੀ ਸਹੂਲੀ ਸਾਰੇ ਖਾ ਲੈਂਦੀਆਂ ਨਾ ਫਿਰ, ਸਾਰੀਆਂ ਸਹੇਲੀਆਂ ਨੇ ਖਾ ਲੈਣੀ ਨਾ।
ਲੈ ਜੀ ਤੂੰ।
ਹੋਰ ਹੋਰ ਤੇ ਚਲੋ ਠੀਕ ਆ, ਮੈਂ ਜਾਣਾ ਲਗਾ।
ਘੇ ਵਾਲੀ ਇੰਨੀ ਹੈਵੀ ਚੀਜ਼ ਖਾਧੀ ਨਹੀਂ।
ਨਹੀਂ ਨਹੀਂ, ਇੱਕੋ ਵਾਰੀ ਖਾਣੀ ਅਸੀਂ ਬਸ। ਚਲੋ ਜਾਣਾ ਮੈਂ, ਹੈਂ। ਓਕੇ ਜੀ।
ਕੌਣ ਔਨ ਕੈਮਰਾ? ਮੇਰੀ ਬੇਇੱਜ਼ਤੀ ਸਾਰੀ ਆਫ ਕੈਮਰਾ ਹੋਈ ਸੀ। ਕਹਿ ਚੱਲ ਨਿਕਲ ਬਾਹਰ।
ਕਰ ਦੂੰ ਮੈਂ ਕਿਹਾ।
ਚੱਲ ਨਿਕਲ ਬਾਹਰ ਕਹਿੰਦੇ।
ਅੱਜ ਮਟਰ ਬਹੁਤ ਸੋਹਣੇ ਸੀ। ਪਤਾ ਕਿੱਦਾਂ ਸੀ? 80 ਰੁਪਏ ਕਿਲੋ। 80 ਰੁਪਏ ਦਾ ਹੀ ਮਟਰ। ਮਟਰ ਬਹੁਤ। ਉਈ।
ਅਰੇ ਵਧੀਆ। ਹੋਰ ਪਾ ਦੋ।
ਇਹ ਥੋੜੇ ਰੱਖ ਲਈਏ।
ਰੱਖ ਲਓ।
ਪਏ ਵੀ ਆ।
ਆਪਾਂ ਨੇ ਤਾਂ ਫਰੀਜ਼ ਕੀਤੇ ਹੋਏ ਪਏ ਆ ਵਾਧੂ।
ਤੇ ਹੋਣੇ ਆ ਕੋਈ 2 ਕਿਲੋ ਤਾਂ ਹੋਣੇ ਆ, ਹਨਾ?
2 ਕਿਲੋ ਤੋਂ ਜ਼ਿਆਦਾ ਹੀ ਹੋਣੇ ਮਾਸੀ ਜੀ।
ਦੇਖ ਆ ਕੇ ਮਿੱਠੇ।
ਉਹ ਕਿੰਨੇ ਮਿੱਠੇ ਆ, ਮਿੱਠੇ।
ਹੁਣ ਲਾ ਲਈਏ ਪਹਿਲਾਂ ਤੜਕਾ ਇਹਨੂੰ। ਮੈਨੂੰ ਪਹਿਲਾਂ ਉਬਾਲ ਲਈ, ਉਹ ਸੀਟੀਆਂ ਲਵਾ ਕੇ ਨਾ ਇਹਨੂੰ।
ਹਾਂ, ਸਬਜ਼ੀਆਂ ਨੂੰ।
ਸਬਜ਼ੀਆਂ ਨੂੰ, ਹਾਂ, ਸੌਫਟ ਹੋ ਜਾਊਗੀਆਂ। ਉਸ ਤੋਂ ਬਾਅਦ ਫਿਰ ਹਨਾ ਇਹਨੂੰ ਲਾਵਾਂਗੇ ਤੜਕਾ ਪਿਆਜ਼ ਦਾ, ਸ਼ਿਮਲਾ ਮਿਰਚ ਦਾ।
ਠੀਕ।
ਪਾ ਕੇ। ਚਲੋ ਮਿਲਦੇ ਆ ਫਿਰ।
ਓਕੇ। ਲਓ ਜੀ, ਤੇ ਲੱਗੇ ਪਿਆਜ਼ ਚੌਪ ਕਰਨ।
ਇਹਦਾ ਤਾਂ ਕੰਮ ਹੋ ਗਿਆ।
ਅੱਛਾ।
ਇਹਨੂੰ ਥੋੜਾ ਜ਼ੋਰ ਲਾ ਕੇ ਕਰਨਾ ਪੈਂਦਾ। ਐਵੇਂ ਹੀ ਅੱਖਾਂ ਚੋਂ ਪਾਣੀ ਕੱਢੀ ਜਾਓ ਬਸ।
ਹੋ ਗਈ ਹੈ?
ਤੇ ਹੋਰ।
ਵਾਓ ਯਾਰ, ਇੰਨੀ ਜਲਦੀ।
ਲੈ, ਕਟਰ ਪਤਾ ਇਹਦੇ ਕਿੰਨੇ ਤੇਜ਼ ਆ, ਆਹ ਦੇਖੋ ਤਾਂ। ਬਸ।
ਹੋਰ।
ਐਵੇਂ ਇੱਥੇ 2-2 ਘੰਟੇ ਲਾ ਕੇ ਏਦਾਂ ਹੀ ਕੱਟ ਕਰ ਲੈਣਾ ਉਹਦੇ ਲਈ, ਖਾਣ ਲਈ ਪਿਆਜ਼ ਬਰੀਕ ਬਰੀਕ ਇਹਦੇ ਵਿੱਚ। ਹੁਣ ਮੈਂ ਸ਼ਿਮਲਾ ਮਿਰਚ ਵੀ ਚੌਪ ਕਰ ਲਵਾਂ।
ਉਹ ਵਿੱਚ ਹੀ ਕਰ ਲੈਣੀ ਹੈ?
ਇਹਦੇ ਵਿੱਚ ਕਰ ਲੈਣੀ, ਹੋਰ ਸ਼ਿਮਲਾ ਮਿਰਚ ਵੀ ਵਿੱਚ ਕਰ ਲੈਣੀ ਆ।
ਯਾਰ, ਇਹ 'ਚ ਕਿੰਨੀ ਜਲਦੀ ਹੋ ਜਾਂਦੀ ਹੈ ਨਾ।
ਹੋਰ ਕੀ। ਐਵੇਂ ਹੀ। ਲੈ, ਹੋ ਗਿਆ ਨਾ ਪਿਆਜ਼ ਤੜਕੇ ਲਈ?
ਹਾਂ।
ਬਸ ਢੱਕ ਦੇਣਾ ਇਹਨੂੰ।
2 ਮਿੰਟ 'ਚ ਹੋ ਗਿਆ।
ਹੈਂ?
2 ਮਿੰਟ 'ਚ ਹੀ ਹੋ ਗਿਆ।
ਹੋਰ ਕੀ, ਪਹਿਲਾਂ ਅੱਧਾ ਘੰਟਾ ਇੱਥੇ ਰੱਖ, ਅੱਖਾਂ 'ਚੋਂ ਪਾਣੀ ਕੱਢੀ ਜਾਓ। ਇਸ ਤੋਂ ਚੰਗਾ ਹੈ।
ਨਹੀਂ ਨਹੀਂ, ਰੋਟੀ ਨਹੀਂ ਖਾ ਕੇ ਜਾਣੀ ਹਜੇ, ਟਾਈਮ ਹੋਇਆ ਹਜੇ 1, ਰੋਟੀ ਖਾਵਾਂਗੇ ਆ ਕੇ। ਲਓ ਜੀ, ਇੱਧਰ ਚਾਹ ਆਂਟੀ ਵਾਸਤੇ। ਤੇ ਹਾਂਜੀ, ਕਿੱਦਾਂ, ਕਿੰਨੀ ਕੁ ਤਿਆਰੀ ਹੋ ਗਈ?
ਬਸ ਟਮਾਟਰ ਇੱਥੇ ਟਮਾਟਰ ਹੈ ਨਹੀਂ। ਫਿਰ ਇਹਨੇ ਮੈਨੂੰ ਦੱਸਿਆ ਨਹੀਂ, ਮੈਂ ਕਰਤਾ।
ਚਲੋ ਵਧੀਆ ਜੀ, ਪਾਉ ਭਾਜੀ ਦੀ ਤਿਆਰੀ ਅੱਜ, ਕੁੜੀ ਨੇ ਹੋ ਜਾਣਾ ਖੁਸ਼।
ਹੋਰ।
ਲਓ ਜੀ, ਇੱਧਰ ਸਫਾਈਆਂ ਸਫੂਈਆਂ ਸਾਰੀਆਂ ਹੋ ਗਈਆਂ ਤੇ ਆਂਟੀ ਦੀ ਬਣਦੀ ਵੀ ਚਾਹ। ਹਾਂਜੀ, ਕੀ ਕਹਿਣ ਲੱਗੇ ਸੀ?
ਪਾਉ ਭਾਜੀ।
ਪਾਉ ਭਾਜੀ। ਕੋਈ ਮੈਂ ਕੁੜੀ ਨੂੰ ਦੇਖ ਕੇ ਹੋ ਜਾਣਾ ਖੁਸ਼ ਬਿਲਕੁਲ।
ਹੋਰ ਕੀ, ਉਹਨੇ ਬਹੁਤ ਖੁਸ਼ ਹੋਣਾ।
ਹੋਰ ਅੱਧਾ ਘੰਟਾ ਹੋਰ ਆ, ਉਹਨੂੰ ਲਿਆਉਣ ਦਾ ਟਾਈਮ ਹੋ ਜਾਣਾ, ਫਿਰ ਮੈਂ ਚੱਲਾਂ ਉਹਨੂੰ ਲੈਣ ਬਸ।
ਰੂਬਲ, ਉਹ ਦੇ ਦੇ ਪਾ ਕੇ।
ਚਾਹ ਦੇ ਪਾ ਕੇ ਪੁੱਤ।
ਹਾਂਜੀ।
ਆਂਟੀ ਨੂੰ। ਲਓ ਜੀ, ਇੱਧਰ ਚਾਹ ਪਾ ਕੇ ਦੇਣ ਲੱਗੇ ਆਂਟੀ ਨੂੰ ਤੇ ਹੈਂ? ਤੜਕਾ ਬਸ ਹੋ ਚੱਲਾ। ਚਲੋ ਠੀਕ, ਬਣਾਓ ਫਿਰ ਤੁਸੀਂ। ਰਸੋਈ 'ਚ ਅੱਗੇ ਜਗ੍ਹਾ ਘੱਟ ਆ, ਮੈਂ ਨਿਕਲਦਾ ਬਾਹਰ।
ਆਹੋ।
ਲਓ ਜੀ, 2:45 ਤੇ ਆਪਾਂ ਆ ਗਏ ਆ ਪਲਕ ਨੂੰ ਲੈ ਕੇ ਤੇ ਅੱਜ ਬਣਾਈ ਪਲਕ ਦੀ ਫੇਵਰਟ ਪਾਉ ਭਾਜੀ। ਲੇਟ ਤਾਂ ਨਹੀਂ ਹੋਏ ਹੈਗੇ, ਜਿੰਨੇ ਵਜੇ ਨਿਕਲਦੇ ਬਾਹਰ ਓਨੇ ਵਜੇ ਹੋਣਾ।
ਫਾਟਕ ਫੁਟਕ ਬੰਦ ਹੋ।
ਫਾਟਕ ਫੁਟਕ ਸਭ ਖੁੱਲਾ ਸੀ।
ਮੈਂ ਅੰਦਰੋਂ ਕਮਰੇ ਹੋਰ ਆ ਦੇਖੋ।
ਚੱਕ ਤੇ? ਲਓ ਜੀ, ਇਧਰੋਂ ਗੱਦੇ ਵੀ ਚੱਕੇ ਗਏ ਜੀ ਹੁਣ।
ਕਮਰਾ ਕਰਕੇ ਨਾ।
ਓਕੇ, ਠੀਕ।
ਸਫਾਈ ਕਰਕੇ ਸਾਰੀਆਂ ਗੱਦੇ ਚੱਕਦੇ ਤੇ ਮੈਟ ਵਿਛਾ।
ਹਾਂ, ਮੈਟ ਵਿਛਾ ਤੇ ਹੁਣ। ਚਲੋ। ਤੇ ਹਾਂਜੀ।
ਕਿੱਦਾਂ ਮੈਂ ਕਹੀ ਫੇਰ ਪਾਉ ਭਾਜੀ ਦੀ?
ਆ ਇੱਥੇ ਬਾਹਰ ਹੀ ਤੰਨੂ ਉਹਨਾਂ ਦੇ ਘਰ ਦੇ ਮੂਹਰੇ ਕਹਿੰਦੀ ਇਹ ਪਾਉ ਭਾਜੀ ਦੀ ਮਹਿਕ ਇੱਥੇ ਤੱਕ ਆਉਣ ਡਈ ਆ।
ਆ ਦਿਖਾਓ।
ਓਏ, ਭਾਜੀ ਹੈ ਇਹ ਭਾਜੀ।
ਇੱਧਰ ਹੋਰ ਦਿਖਾਓ।
Very very good.
ਮੂੰਹ ਕਿੱਦਾਂ ਦਾ ਕਰਦੀ ਆ?
ਖਾਂਸੀ ਆ ਗਈ ਪਾਪਾ।
ਛਿੱਟੇ ਬਹੁਤ ਪੈਂਦੇ ਆ ਯਾਰ।
ਛਿੱਟੇ ਤਾਂ ਪੈਣੇ ਹੀ ਇਹਨਾਂ।
ਚਲੋ ਫਿਰ ਚੇਂਜ ਕਰੋ ਕੱਪੜੇ।
ਬੱਤੀ ਹੈ ਨਹੀਂ।
ਬੱਤੀ ਹੈ ਨਹੀਂ ਗੀ?
ਹੈ ਨਹੀਂ ਗੀ ਬੱਤੀ।
ਮੈਂ ਤਾਂ ਹੀ ਹੋਇਆ ਬੱਲਬ ਕਿਉਂ ਜਗਣ ਡਿਆ।
ਚਲੋ ਚੇਂਜ ਕਰੋ। ਟਿਫਨ ਖਾ ਲਿਆ ਸਾਰਾ ਹੀ ਅੱਜ?
ਹਾਂ, ਖਾ ਹੀ ਲਿਆ।
ਟਿਫਨ ਸਾਰਾ ਹੀ ਖਾ ਲਿਆ?
ਜ਼ਿਆਦਾ ਨਹੀਂ ਆ।
ਟਿਫਨ ਵੀ ਖਾ ਲਿਆ?
ਸਬਜ਼ੀ ਰਹਿੰਦੀ ਹੈ ਥੋੜੀ।
ਟਿਫਨ ਵੀ ਖਾ ਲਿਆ?
ਸਬਜ਼ੀ ਰਹਿੰਦੀ ਥੋੜੀ ਜਿਹੀ ਕਹਿੰਦੀ ਹੈ।
ਰੋਟੀ ਖਾ ਲਈ, ਥੋੜੀ ਸਬਜ਼ੀ ਰਹਿੰਦੀ ਆ।
ਚਲੋ ਹੁਣ ਮਿਲਦੇ ਆਂ ਜੀ ਪਾਉ ਭਾਜੀ ਖਾਣ ਤੇ, ਬਣੇ ਰਹੀਓ ਸਾਡੇ ਨਾਲ ਬਲੌਗ ਦੇ ਨਾਲ। ਔਰ ਬਲੌਗ ਦੇ ਵਿੱਚ ਇਦਾਂ ਆ ਗਿਆ ਤੂੰ, ਤੇਰਾ ਦਿਮਾਗ ਖਰਾਬ ਆ ਬੱਲੂ, ਹੈਂ? ਚਲੋ ਬਣੇ ਰਹੀਓ ਜੀ ਸਾਡੇ ਬਲੌਗ ਦੇ ਨਾਲ ਤੇ ਫਿਰ ਕਰਦੇ ਆਂ ਜੀ ਗੱਲਬਾਤ।
ਜੀ, ਇੱਧਰ ਟਾਈਮ 3 ਵੱਜ ਗਏ ਤੇ ਇੱਧਰ ਆਪਾਂ ਲੱਗੇ ਆ ਹੁਣ ਰੋਟੀ ਖਾਣ। ਹਾਂਜੀ, ਉਹੀ ਕੀ ਹੁਆ? ਇੱਧਰ ਹੋ ਰਿਹਾ ਪਾਓ ਗਰਮ।
ਪਾਉ ਭਾਜੀ ਮਸਾਲਾ ਪਾਇਆ ਸੀ ਇਹਦੇ ਉੱਤੇ।
ਅੱਛਾ।
ਯੈਸ।
ਯੈਸ। ਔਰ ਪਾਓ।
ਪਹਿਲਾਂ ਦੱਸ
ਲਿਆਓ। ਪੱਲੂ ਲੈ ਗਈ ਆ, ਹਨਾ?
ਹੋਰ ਕੀ।
ਚਲੋ।
ਤੈਨੂੰ ਪਤਾ ਪੱਲੂ ਕੋਲ ਤਾਂ ਸਬਰ ਹੀ ਨਹੀਂ ਹੁੰਦਾ ਹੈਗਾ।
ਆ ਦਾਦੀ।
ਉਈ।
ਓ ਰਿਵਿਊ ਆਇਆ ਅੰਦਰੋਂ, ਕਹਿੰਦੀ ਬਹੁਤ ਸਵਾਦ ਆ। ਇੱਧਰ ਮਾਸਟਰ ਜੀ ਵੀ ਖਾਂਦੇ ਪਏ ਆ। ਹਾਂਜੀ ਮਾਸਟਰ ਜੀ, ਕਿੱਦਾਂ?
ਹਾਂਜੀ, ਮੈਂ ਦੇਖਿਆ ਨਹੀਂ ਬਹੁਤ ਟੇਸਟ।
ਓਕੇ ਓਕੇ, ਚਲੋ ਖਾ ਕੇ ਦੱਸੋ ਫਿਰ।
ਵੈਸੇ ਮੈਂ ਪਹਿਲਾਂ ਖਾਧੀ ਸੀਗੀ।
ਹਾਂਜੀ।
ਸਵਾਦ ਸੀ।
ਆ ਲੈ ਫੜ।
ਓਕੇ।
ये दादी की थाली लग रही है इधर।
ਚਲੋ।
आ लो दादी, खाओ पाव भाजी, मजेदार।
बहुत अच्छी, बहुत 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 बढ़िया, बहुत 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 बढ़िया।
ਕਿੱਦਾਂ ਲਾਉਂਦੇ ਅਸੀਂ ਆਹ ਦੇਖ।
ये लो, आओ गाइस, सीखते हैं कैसे बटर लगाया जाता है।
इसको ऐसे करके इसमें डालेंगे थोड़ा सा।
ओ अच्छा, इतना।
पाव भाजी मसाला।
ठीक है।
अब इस पे रखा जाएगा।
पाँव।
इस पे पाँव रखा जाएगा।
इस पे रखे जाएंगे।
नहीं, इसके ऊपर पाँव नहीं रखा जाएगा।
पाँव। इसके ऊपर अगर पाँव रख दिया तो कुछ और ही हो जाएगा।
ਓਕੇ, ਹੁਣ ਤੁਸੀਂ ਵੀ ਖਾਓ ਭੈਣ ਜੀ।
ठीक है, ओके।
ਲਓ ਜੀ, ਟਾਈਮ ਹੋ ਗਿਆ 3:15 ਤੇ ਆਪਾਂ ਹੋ ਗਏ ਆ ਜੀ ਰੋਟੀ ਪਾਣੀ ਖਾ ਕੇ ਵਿਹਲੇ। ਪਲਕ ਖਾਂਦੀ ਪਈ ਅਜੇ। ਲਓ ਜੀ, ਇੱਧਰ ਰਸੋਈ ਵੀ ਹੋ ਗਈ ਵਿਹਲੀ ਤੇ ਹੁਣ ਆਪਾਂ ਜਾਣਾ ਬਾਜ਼ਾਰ, ਸੂਟ ਲੈ ਕੇ ਆਉਣੇ। ਚਲੋ ਲੈ ਆਈਏ, ਕੁੜੀਆਂ ਨੂੰ ਸੂਟ ਲਿਆ ਦਈਏ, ਮਾਤਾ ਨੂੰ ਵੀ ਇੱਕ ਲਿਆ ਕੇ ਦੇਣਾ। ਚਲੋ ਆ ਜਾਓ ਫਿਰ ਚੱਲੀਏ। ਮਾਂ।
ਚਾਰ ਲੈਣੇ। ਮੇਰੇ ਕੋਲ ਤੇ ਇੱਕ ਪਿਆ ਵੀ ਆ, ਉਹ ਸੀ। ਤੁਸੀਂ ਨਹੀਂ ਲੈਣਾ?
ਨਹੀਂ।
ਨਹੀਂ, ਨਹੀਂ ਲੈਣਾ।
ਲਿਆ ਦੇ, ਲਿਆ ਦੇ।
ਦੇਖ ਲਓ ਨੂੰਹਾਂ, ਉਹ ਨੂੰਹਾਂ ਦੇਖ ਲਓ ਜਿਹੜੇ ਆਪਣੇ ਲਈ ਲੈਂਦੇ। ਮੈਂ ਮੰਮੀ ਨੂੰ ਕਹਿੰਦੀ, ਤੁਸੀਂ ਸੂਟ, ਮੇਰਾ ਦਿਲ ਕਰਦਾ ਤੁਹਾਨੂੰ ਲਿਆ ਕੇ ਦੇਣ ਨੂੰ।
ਮੈਂ ਕਿਹਾ ਇੱਕ ਪਿਆ ਵੀ, ਉਹ ਵੀ ਸੀ ਦੇ।
ਤੇ ਪਿਆ ਉਹ ਵੀ ਸੀਤਾ ਜਾਊ।
ਮੈਂ ਪ੍ਰਿੰਟਡ ਲੈ ਕੇ ਆਣਾ, ਪੂਰਾ ਪ੍ਰਿੰਟਡ।
ਨਹੀਂ ਨਹੀਂ, ਜਿਹੜਾ ਪਿਆ ਉਹ ਵੀ ਸੀਤਾ ਜਾਊਗਾ।
ਕਮਾਲ ਦੀ ਗੱਲ ਆ।
ਆਹ, ਚਲੋ ਚਲੋ।
ਲੈ ਲੈ ਲਿਆਓ। ਆਪਣੀ ਮਰਜ਼ੀ ਤੇ ਲਿਆਣਾ, ਮੈਂ ਲਿਆਉਂਗੀ, ਠੀਕ ਹੈ ਨੀ? ਜਿੱਦਾਂ ਦਾ ਮੈਂ ਲਿਆਉਂਗੀ।
ਹਾਂ, ਚਲੋ।
ਇਹ ਸੀ ਕੇ ਦਊਂਗੀ।
ਓਕੇ ਓਕੇ, ਚਲੋ ਆ ਚੱਲੀਏ ਫਿਰ।
ਤੁਸੀਂ ਮੇਰੇ ਪੂਰਾ ਪ੍ਰਿੰਟਡ ਪਾਓ ਨਾ, ਜਿੱਦਾਂ ਮੈਂ ਨਹੀਂ ਪ੍ਰਿੰਟਡ ਲਿਆਂਦਾ, ਪੂਰਾ ਪ੍ਰਿੰਟਡ। ਐਤਕੀ ਮਾਡਲ ਪਾਈ, ਲੈਸ ਪਾ ਕੇ ਸੀ ਕੇ ਦਊਂਗੀ।
क्या बात है, क्या बाਤ ਹੈ। ਚਲੋ ਆ ਜਾਓ ਫਿਰ। ਜਿਹੜੇ ਚੰਗੇ ਲੱਗਦੇ ਲੈ ਲਓ। ਦੇਖੋ ਸੂਟ ਹੀ ਸੂਟ।
ਡਾਰਕ ਜੇ ਲੈ ਜਾਂਦੀ ਆ ਨਾ ਕੁੜੀਆਂ ਲਈ। ਜਿੱਦਣ ਆ ਹੋ ਗਿਆ ਹਨਾ, ਇੱਕ ਤਾਂ ਆਹ ਵੀ ਸੋਹਣਾ ਆ ਹਨਾ।
ਆਹੋ।
ਹਨਾ, ਸੋਹਣਾ ਆ ਨਾ।
ਸੋਹਣਾ ਵਧੀਆ ਲੱਗਦਾ ਇਹ ਚ ਪ੍ਰਿੰਟ ਵੀ।
ਕਾਟਨ ਵਿੱਚ ਆ ਕਿ ਦੂਸਰਾ ਕੱਪੜਾ ਹੈ? ਕਾਟਨ ਹੀ ਆ ਉਹ ਯਾਰ, ਰਿਓਨ। ਪਰ ਇਹਨੂੰ ਇੱਕ ਗੱਲ ਆ, ਜਦੋਂ ਪਹਿਲਾਂ ਵਾਸ਼ ਕਰਕੇ ਨਾ ਫੇਰ ਇਹਨੂੰ ਸੀਣਾ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਆ, ਪਹਿਲਾਂ ਡਿਪ ਕਰ ਲੈਂਦੀ ਆ ਪਾਣੀ 'ਚ, ਫੇਰ ਸੀਂਦੀ ਆ। ਇੰਨਾ ਸੁੰਗੜਨਾ ਸੁੰਗੜਨਾ ਖੁੱਲਣਾ ਕੁਛ ਹੁੰਦਾ।
ਚੱਲ ਦੇਖ ਲੈ, ਜਿਹੜੇ ਪਸੰਦ ਆ ਲੈ ਲਾ।
ਮੈਨੂੰ ਆਹ ਸੋਹਣਾ ਲੱਗਦਾ ਹੈ।
ਲੈ ਲਾ, ਇਦਾਂ ਦੇ ਲੈ ਲਾ, ਇਹ ਲੈ ਲਾ।
ਅੱਜ ਦਾ ਥੋੜਾ ਜ਼ਿਆਦਾ ਵਧੀਆ ਆ ਜਾਊਗਾ। ਇਹ ਵੀ ਕੋਟਨ ਆ, ਉਹਦੇ ਨਾਲ ਪੀਸ ਹੈਗਾ ਆ। ਚੁੰਨੀ ਫੁੱਲ ਵੀ ਹੁੰਦੀ ਆ।
ਇਹ ਚੁੰਨੀ ਤਾਂ ਸਹੀ ਹੈ, ਮੰਮੀ ਨੇ ਲੈਣਾ ਆ।
ਅੱਛਾ ਜੀ।
ਤੇ
ਆਹੋ, ਇਦਾਂ ਦਾ ਹੀ ਸੀਗਾ।
ਬਲੂ ਕਲਰ ਵੀ ਹੈਗਾ ਆ।
ਤੇ ਹੈ ਕਿੰਨੇ ਦਾ ਭਾਜੀ ਇਹ?
500 ਰੁਪਏ ਦਾ।
500 ਦਾ?
ਉਹ 650 ਸੀਗਾ ਰੇਟ, 500 ਦਾ।
ਸਹੀ ਹੈ, ਦੋਨੋਂ ਵਧੀਆ ਆ ਰੰਗ। ਦੇਖ ਲਓ ਬਾਕੀ ਤੁਸੀਂ।
ਰੰਗ ਪੇਸਟਲ ਦੇਖਣੇ ਆ, ਇਹ ਵੀ ਰੰਗ ਆ ਇਹਨਾਂ।
ਨਹੀਂ, ਸਲਵਾਰ ਦਾ ਕਿੰਨਾ ਦਊਂਗੇ?
आ जाओ, क्या गाना गा रही थी? आओ बच्चों, तुम्हें दिखाएं।
ਸੂਟ ਲੈ ਕੇ ਆਏ ਨਵੇਂ ਜਿਹੜੇ।
ਲਓ ਜੀ, ਦਿਖਾਓ ਜੀ ਸੂਟ ਇਹਨਾਂ ਨੂੰ। हाँ, ज्यादा और उजाला कर दो। बस हो गया, ठीक है, चलो देखो फिर।
ਪਹਿਲਾਂ ਇੱਕ ਵਾਰ ਦੇਖ ਕੇ ਕਹੋਗੇ ਨਾ ਸੋਹਣੇ ਆ। ਦੱਸੋ ਮੰਮੀ।
ਪਹਿਲਾਂ ਦੇਖੋ, ਇੱਧਰ ਹੋ ਕੇ ਪੱਲੂ।
ਚੈੱਕ ਕਰੋ ਕਿਹੜਾ ਕਿਹਦਾ ਹੋਊਗਾ, ਕਿਹੜਾ ਕਿਹਦਾ ਹੋਊਗਾ।
ਪੱਲੂ, ਉੱਪਰ ਹੋ। ਉੱਪਰ ਹੋ ਜਾ ਨਾ।
ਆ ਬਲੈਕ ਵਾਲਾ ਪੱਲੂ ਦਾ ਹੋਊਗਾ।
ਹਾਂਜੀ, ਇਹ ਬਲੈਕ ਵਾਲਾ ਪੱਲੂ ਦਾ।
ਹੋਊਗਾ। ਦਾਦੀ ਦਾ ਦੇਖਿਆ ਦੇਖੀ, ਦਿਖਾਈ ਦਾਦੀ।
ਉਹ ਲੈ ਲੈ ਸਾਰਿਆਂ ਨੇ।
ਇਹ ਰੂਪਾ, ਤੂੰ ਦੇਖ। ਇਹ ਤੇ ਦੋ ਲਿਆ ਕੇ ਦਿੱਤੇ ਆ।
ਯਾ, ਦੋ। ਆ ਮੈਚਿੰਗ ਆ, ਆਹ ਵਾਲਾ ਮੈਚਿੰਗ ਆ ਸਲਵਾਰ।
ਦੱਸੋ, ਕੱਪੜਾ ਦੇਖੋ ਕਿੰਨਾ ਸੋਹਣਾ। ਇਹਦੇ ਵਿੱਚ ਨਾ ਮੰਮੀ ਚਮਕੀਲਾ ਹੈਗਾ, ਕਾਟਨ ਆ। ਇਹ ਨਵੇਂ ਆਏ। ਉਹ ਕਹਿੰਦਾ ਜੇ ਤੁਸੀਂ ਸਲਵਾਰ ਪਿੰਕ ਲਾਉਣੀ, ਮੈਂ ਕਿਹਾ ਪਲੇਨ, ਬਸ ਪਲੇਨ ਸਲਵਾਰ ਨਹੀਂ ਮੰਮੀ ਸੋਹਣੀ ਲੱਗਦੀ, ਪ੍ਰਿੰਟਡ ਸੂਟ।
ਆ ਮੈਚਿੰਗ ਆ।
ਆ ਏਦਾਂ ਆਏ ਆ, ਇਹ ਏਦਾਂ ਜੈਂਪਰ ਆ, ਆ ਸਲਵਾਰ ਆ ਤੇ ਇਹਦੇ ਨਾਲ ਨੇਵੀ ਬਲੂ ਆ ਤੇ ਇੱਕ ਆ ਇਹਦੇ ਨਾਲ ਪਿੰਕ ਚੁੰਨੀ ਚੱਲਣੀ ਆ। ਪੱਲੂ ਨੂੰ ਉਹ ਲੈ ਤਾਂ ਮੰਮੀ ਸੋਹਣੇ ਆ ਨਾ?
ਬਹੁਤ ਸੋਹਣੇ।
ਦਾਦੀ ਸੋਹਣੇ ਆ। ਬਾਕੀ ਮੈਂ ਫਿੱਕੇ ਕਲਰ। ਹਾਂ ਪੁੱਤ।
ਆ ਵੀ ਸੋਹਣਾ।
ਪਜਾਮਾ ਸੀ, ਪਜਾਮਾ ਨਹੀਂ ਸੀ ਨਾ ਇਹਦਾ।
ਅੱਛਾ, ਅਟੈਂਸ਼ਨ, ਅਟੈਂਸ਼ਨ, ਅਟੈਂਸ਼ਨ। ਇਹ ਕੰਮ ਸਾਰਾ ਹੋ ਗਿਆ ਜੀ, ਠੀਕ ਹੈ ਜੀ। ਮੈਂ ਜਾਣਾ ਹੁਣ ਦੁਕਾਨ ਤੇ ਆਪਣਾ ਕੰਮ ਕਰਨਾ, ਮੈਂ ਅੱਗੇ ਲੇਟ ਹੋ ਗਿਆ ਆ, ਮੈਨੂੰ ਫੋਨ ਆ ਰਿਹਾ, ਪੇਮੈਂਟ ਲੈਣ ਵੀ ਜਾਣਾ। ਤੁਸੀਂ ਵਲੌਗ the and ਕਰੋ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ। ਚਲੋ ਜੀ, ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ।
ਕੀਤੀ ਸ਼ਾਪਿੰਗ, ਚਲੋ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.